ਰਾਜਪੁਰਾ ਦੀ ਵਿਧਾਇਕ ਨੀਨਾ ਮਿੱਤਲ ਨੇ ਵਾਰਡ ਨੰਬਰ ਚੌਵੀ ਵਿੱਚ ਇੰਟਰਲੌਕਿੰਗ ਟਾਈਲਾਂ ਵਾਲੀ ਸੜਕ ਬਣਾਉਣ ਦੇ ਕੰਮ ਦਾ ਉਦਘਾਟਨ ਕੀਤਾ। ਉਨਤਾਲੀ ਲੱਖ ਦੀ ਲਾਗਤ ਨਾਲ ਲਕਸ਼ਮੀ ਮੈਡੀਕਲ ਤੋਂ ਧਮੋਲੀ ਰੋਡ ਤੱਕ ਇਸ ਸੜਕ ਦੇ ਨਿਰਮਾਣ ਨਾਲ ਲੋਕਾਂ ਦੀ ਆਵਾਜਾਈ ਦੀ ਸਮੱਸਿਆ ਖਤਮ ਹੋ ਜਾਵੇਗੀ।
ਮੈਡਮ, ਅੱਜ ਇੱਥੇ ਕਲੋਨੀ 'ਚ ਕੀ ਗੱਲ ਕਰਨਾ?
ਬਿਲਕੁਲ ਜੀ, ਅੱਜ ਅਸੀਂ ਇੱਥੇ ਵਾਰਡ ਨੰਬਰ ਇੱਕ ਦੀ ਇੱਕ ਸੜਕ ਦਾ ਉਦਘਾਟਨ ਕਰਨ ਆਏ ਹਾਂ, ਸ਼ੁਰੂਆਤ ਕਰਨ ਆਏ ਹਾਂ ਸੜਕ ਦੀ। ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਜਿਵੇਂ ਕਹਿੰਦੇ ਵੀ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਇੱਧਰ ਸੜਕਾਂ ਨਹੀਂ ਬਣੀਆਂ ਸੀ। ਵੈਸੇ ਅਸੀਂ ਵਾਰਡ ਨੰਬਰ ਇੱਕ ਦੀਆਂ ਅ, ਦੀਪਕ ਸ਼ਰਮਾ ਜੀ ਜਿੱਥੋਂ ਦੇ ਐਮਸੀ ਨੇ, ਇਹਨਾਂ ਨੇ ਜੋ ਜੋ ਸਾਨੂੰ ਸੜਕਾਂ ਲਿਖਵਾਈਆਂ, ਤਕਰੀਬਨ ਸਾਰੀਆਂ ਸੜਕਾਂ ਕਲੀਅਰ ਹੋ ਚੁੱਕੀਆਂ ਨੇ। ਵਾਰਡ ਨੰਬਰ ਇੱਕ ਦੇ ਮੈਂ ਕਹੂੰਗੀ ਨੱਬੇ ਪਰਸੈਂਟ ਕੰਮ ਹੋ ਚੁੱਕੇ ਨੇ। ਅੱਜ ਰੋਮੀ ਵੀਰ ਨੇ ਸਾਨੂੰ ਇਹ ਸੜਕ ਧਿਆਨ 'ਚ ਲਿਆਂਦੀ ਸੀਗੀ, ਅੱਜ ਉਸ ਦੀ ਅਸੀਂ ਸ਼ੁਰੂਆਤ ਕਰਨ ਆਏ ਹਾਂ। ਔਰ ਮੈਂ ਵਾਰਡ ਨੰਬਰ ਇੱਕ ਦੇ ਵਾਸੀਆਂ ਨੂੰ ਇਹ ਕਹਿੰਦੀ ਹਾਂ ਕਿ ਕੋਈ ਵੀ ਕੰਮ ਇਹੋ ਜਿਹਾ ਨਹੀਂ ਰਹੂਗਾ, ਬਲਕਿ ਏਕਤਾ ਕਲੋਨੀ ਦਾ ਜਦੋਂ ਸਾਨੂੰ ਪਤਾ ਲੱਗਿਆ ਉਦੋਂ ਜ਼ਿਆਦਾ ਬੁਰਾ ਹਾਲ ਸੀਗਾ, ਸਭ ਤੋਂ ਪਹਿਲਾਂ ਉੱਥੋਂ ਸ਼ੁਰੂਆਤ ਕਰਾਇਆ। ਈਵਨ ਕਿ ਉੱਧਰ ਅਸੀਂ ਪੰਜ ਟਰਾਂਸਫਾਰਮਰ ਵੀ ਟਰਾਂਸਫਾਰਮਰ ਵੀ ਲਵਾ ਚੁੱਕੇ ਹਾਂ। ਇੱਥੇ ਵੀ ਮੈਂ ਵਾਰਡ ਵਾਸੀਆਂ ਨੂੰ ਕਿਹਾ, ਜੇ ਤੁਹਾਨੂੰ ਕੋਈ ਬਿਜਲੀ ਦੀ ਦਿੱਕਤ ਹੈ, ਟਰਾਂਸਫਾਰਮਰ ਦੀ ਦਿੱਕਤ ਹੈ, ਸਾਨੂੰ ਦੱਸੋ, ਅਸੀਂ ਨਾਲ ਦੀ ਨਾਲ ਉਹਨੂੰ ਵੀ ਹੱਲ ਕਰਵਾਵਾਂਗੇ, ਕਿਉਂਕਿ ਆਮ ਆਦਮੀ ਪਾਰਟੀ ਕੰਮ ਕਰਨ ਆਈ ਹੈ ਔਰ ਕੰਮ ਕਰ ਰਹੀ ਹੈ। ਸਵੇਰੇ ਵੀ ਅਸੀਂ ਚੌਵੀ ਨੰਬਰ ਵਾਰਡ ਦੀ ਸੜਕਾਂ ਦਾ ਉਦਘਾ- ਅ, ਸ਼ੁਰੂਆਤ ਕਰਕੇ ਆਏ ਸੀ ਤੇ ਹੋਰ ਵੀ ਅ, ਹੁਣ ਇਸ ਤੋਂ ਬਾਅਦ ਵੀ ਅਸੀਂ ਇੱਕ ਦੋ ਪ੍ਰੋਗਰਾਮਾਂ 'ਚ ਜਾਣਾ ਹੈ। ਰੋਜ਼ ਦੋ ਚਾਰ ਸੜਕਾਂ ਦਾ ਉਦਘਾਟਨ ਕਰਾਂਗੇ। ਇਸ ਤੋਂ ਬਾਅਦ ਖੇੜੇ ਕੋਲੇ, ਪੁਰਾਣੇ ਰਾਜਪੁਰੇ ਖੇੜੇ ਕੋਲੇ ਵਾਰਡ ਨੰਬਰ ਤੀਹ 'ਚ ਅਸੀਂ ਇੱਕ ਟਿਊਬਵੈੱਲ ਦੀ ਸ਼ੁਰੂਆਤ ਕਰਵਾਉਣ ਜਾ ਰਹੇ ਹਾਂ, ਕਿਉਂਕਿ ਜਿਹੜੀ ਪੁਰਾਣੇ ਰਾਜਪੁਰੇ 'ਚ ਪਾਣੀ ਦੀ ਦਿੱਕਤ ਸੀ, ਉਹਦੇ ਨਾਲ ਉਹ ਸਾਰੀ ਦਿੱਕਤ ਖਤਮ ਹੋ ਚੁੱਕੀ। ਤੇ ਤਕਰੀਬਨ ਅ, ਮਹੀਨੇ ਡੇਢ ਮਹੀਨੇ 'ਚ ਪੰਜ ਟਿਊਬਵੈੱਲ ਅਸੀਂ ਰਾਜਪੁਰਾ ਵਿੱਚ ਲਵਾ ਰਹੇ ਹਾਂ, ਜਿਹੜੀ ਕਿ ਹ- ਵੱਖ-ਵੱਖ ਕੋਨਿਆਂ 'ਚ, ਤੇ ਉਹਦੇ ਨਾਲ ਰਾਜਪੁਰੇ ਦੇ ਪਾਣੀ ਦੀ ਜਿਹੜੀ ਕਿੱਲਤ ਹੋ ਜਾਂਦੀ ਸੀ, ਉਹ ਸਾਰੀ ਦੂਰ ਹੋ ਚੁੱਕੀ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਜਤਿੰਦਰ ਸਿੰਘ ਰੋਮੀ।
ਸਰ, ਮੈਡਮ ਆਏ ਸੀਗੇ ਨੀਨਾ ਮਿੱਤਲ ਜੀ, ਕੀ ਹੈ ਪ੍ਰੋਗਰਾਮ ਸੀ ਅੱਜ, ਜਾਣਕਾਰੀ?
ਹਾਂਜੀ, ਹਾਂਜੀ। ਅੱਜ ਭੈਣ ਨੀਨਾ ਮਿੱਤਲ ਜੀ ਸਾਡੇ ਵਾਰਡ ਦੇ ਵਿੱਚ ਆਏ ਸੀਗੇ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਛੋਟੇ ਜਿਹੇ ਹੋਕੇ ਤੇ ਸਾਡੀ ਜਿਹੜੀ ਗਲੀ ਹੈਗੀ ਆ, ਇਹ ਬੜੇ ਕਾਫੀ ਚਿਰ ਤੋਂ ਕੱਚੀ ਲਟਕਦੀ ਆ ਰਹੀ ਸੀਗੀ। ਇੱਕ ਨੌਲੇਜ ਦੇ ਵਿੱਚ ਉਹਨਾਂ ਦੇ ਵਿੱਚ ਪਾਇਆ ਕਿ ਬਹੁਤ ਦੇਰ ਤੋਂ ਇਹ ਗਲੀ ਜਿਹੜੀ ਆ ਕੱਚੀ ਹੈਗੀ ਆ, ਜਦੋਂ ਬਾਰਿਸ਼ ਪੈਂਦੀ ਆ ਤਾਂ ਜਮਾਂ ਹੀ ਰਸਤਾ ਖਰਾਬ ਹੋ ਜਾਂਦਾ। ਤਾਂ ਵਿਦਇਨ ਡੇਢ ਮਹੀਨੇ ਦੇ ਇਹਦੇ ਵਿੱਚ ਟੈਂਡਰ ਕਰਵਾਇਆ ਮੈਡਮ ਜੀ ਨੇ, ਇਹਦੇ ਵਿੱਚ ਪਾਸ ਕਰਾਈ, ਇਸ ਦੇ ਵਿੱਚ ਅੱਜ ਮੈਡਮ ਜੀ ਆਪ ਉਦਘਾਟਨ ਕਰਕੇ ਗਏ ਆ ਵੀ ਵਿਸ਼ਵਾਸ ਵੀ ਦਵਾ ਕੇ ਗਏ ਆ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਗਲੀ ਜਿਹੜੀ ਇੰਟਰਲਾਕ ਟਾਈਲ ਨਾਲ ਪੱਕੀ ਕਰ ਦਿੱਤੀ ਆ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਮੁਹੱਲੇ ਵਾਸੀਆਂ ਨੂੰ, ਜਿੱਦਾਂ ਮੈਡਮ ਆਏ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਚਾਹੁੰਦਾ ਕਿ ਸਾਰੇ ਜਿੰਨੇ ਵੀ ਮੇਰੇ ਮਹੱਲੇ ਵਾਸੀ ਆ, ਬੇਨਤੀ ਉਹਨਾਂ ਨੂੰ ਕਰਦਾ ਕਿ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਐਮਐਲਏ ਨੀਨਾ ਮਿੱਤਲ ਜੀ ਦਾ ਸਾਥ ਦਈਏ, ਪੰਜਾਬ ਸਰਕਾਰ ਦਾ ਸਾਥ ਦਈਏ। ਆਪਣੇ ਜਿਹੜੇ ਰੁਕੇ ਹੋਏ ਜਿਹੜੇ ਕਾਰਜ ਹੈਗੇ ਆ ਡਿਵੈਲਪਮੈਂਟ ਦੇ, ਚਾਹੇ ਕੋਈ ਵੀ ਹੈਗਾ, ਕਿਸੇ ਵੀ ਫੀਲਡ ਦਾ ਹੈਗੇ, ਉਹਨੂੰ ਆਪਾਂ ਪੰਜਾਬ ਸਰਕਾਰ ਦੇ ਧਿਆਨ ਗੋਚਰ ਲਿਆ ਕੇ ਐਮਐਲਏ ਤੋਂ ਕੰਮ ਵੱਧ ਤੋਂ ਵੱਧ ਜਿਹੜਾ ਕਰਵਾਈਏ, ਤਾਂ ਜੋ ਜਿਹੜੀ ਆਪਣਾ ਮੁਹੱਲਾ ਵਾਰਡ ਹੈਗੀ ਆ ਜਿਹੜੀ ਵੈਸੇ ਵੀ ਇੱਕ ਨੰਬਰ ਵਾਰਡ ਹੈਗੀ ਆ ਔਰ ਆਪਾਂ ਚਾਹੁੰਦੇ ਵੀ ਹੈਗੀ ਆ ਇੱਕ ਨੰਬਰ ਹੀ ਵਾਰਡ ਆ। ਇੱਕ ਇੱਦਾਂ ਵੀ ਸੀਗਾ ਜੀ, ਦੇਖੋ ਮੈਡਮ ਜੀ ਜਦੋਂ ਆਏ ਸੀਗੇ, ਆਉਣੇ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜਾ ਵਾਰਡ ਨੰਬਰ ਗਗਨ ਵਿਹਾਰ ਤਿੰਨ ਹੈਗਾ, ਉੱਥੇ ਵੀ ਬਹੁਤ ਸਾਰਾ ਸੀਵਰੇਜ ਪੈਣੇ ਨੂੰ ਆ, ਉਹ ਵੀ ਗਲੀਆਂ ਜਿਹੜੀਆਂ ਟੈਂਡਰ ਦੇ ਵਿੱਚ ਲਿਆਂਦੀਆਂ ਗਈਆਂ ਨੇ। ਇਸ ਤੋਂ ਇਲਾਵਾ ਕਈ ਟਰਾਂਸਫਾਰਮਰ ਜਿਹੜੇ ਹੈਗੇ ਆ, ਉਹ ਇਸ ਮੁਹੱਲੇ ਦੇ ਨਾਲ ਨਾਲ ਹੋਰ ਵਾਰਡ ਦੇ ਵਿੱਚ ਵੀ ਮਨਜ਼ੂਰ ਹੋਏ ਹੋਏ ਨੇ, ਉਹ ਵੀ ਬਹੁਤ ਜਲਦੀ ਛੇਤੀ ਲੱਗ ਜਾਣਗੇ। ਜਿਵੇਂ ਸਾਡੇ ਬੈਠੇ ਨੇ ਕਿਹੜੇ ਤੋਂ, ਬਾਬਾ ਦੀਪ ਸਿੰਘ ਕਲੋਨੀ ਤੋਂ ਆਏ ਆ ਜੀ ਇਹ ਵੀ, ਇਹਨਾਂ ਦੀ ਵੀ ਗਲੀ ਕੱਚੀ ਸੀਗੀ, ਇਹਨਾਂ ਨੂੰ ਵੀ ਵਿਸ਼ਵਾਸ ਦਵਾਇਆ ਕਿ ਬਹੁਤ ਜਲਦੀ ਬਣ ਜਾਏ।
ਬਾਬਾ ਦੀਪ ਸਿੰਘ
ਮੁਹੰਮਦ ਭਾਈਚਾਰੇ ਤੋਂ ਵੱਡੀ ਸੰਖਿਆ ਦੇ ਵਿੱਚ ਇਹ ਲੋਕ ਪਹੁੰਚੇ ਸੀਗੇ ਤੇ ਇਹਨਾਂ ਦੇ ਤਨੋਂ ਮਨੋਂ ਪਹਿਲਾਂ ਵੀ ਜੁੜੇ ਹੋਏ ਆ ਮੈਡਮ ਦੇ ਨਾਲ, ਔਰ ਇਹਨਾਂ ਦੇ ਵੀ ਕੰਮ ਜਿਹੜੇ ਹੈਗੇ ਆ ਹੁਣ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕੋਈ ਵੀ ਕੰਮ ਹੈਗਾ, ਉਹ ਮੈਡਮ ਜੀ ਬਹੁਤ ਛੇਤੀ ਕਰਵਾਉਣਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।